ਅ, ਅ, ਸਰਕਾਰੀ ਕੰਨਿਆ ਸਕੂਲ ਭਾਈ ਕਾਹਨ ਸਿੰਘ ਨਾਭਾ ਦੇ ਵਿੱਚ ਭਗਵੰਤ ਮਾਨ ਸਰਕਾਰ ਵੱਲੋਂ ਇੱਕ ਨਿਵੇਕਲੀ ਸ਼ੁਰੂਆਤ ਕੀਤੀ ਗਈ ਹੈ ਕਿ ਤਿੰਨ ਕਿਲੋਮੀਟਰ ਤੋਂ ਬਾਹਰ ਜਿਹੜੇ ਬੱਚੇ ਸਰਕਾਰੀ ਸਕੂਲਾਂ, ਕਿਉਂਕਿ ਗਰੀਬਾਂ ਦੇ ਬੱਚੇ ਜ਼ਿਆਦਾਤਰ ਪੜ੍ਹਦੇ ਨੇ ਜੀ ਸਰਕਾਰੀ ਸਕੂਲਾਂ 'ਚ, ਵੀ ਇਹਨਾਂ ਦੀ ਟਰਾਂਸਪੋਰਟ ਵਾਸਤੇ, ਇਹਨਾਂ ਨੂੰ ਅ, ਲਿਆਉਣ ਵਾਸਤੇ, ਛੱਡਣ ਵਾਸਤੇ ਵਿਸ਼ੇਸ਼ ਇੱਕ ਬੱਸਾਂ ਦਾ ਪ੍ਰਬੰਧ ਕੀਤਾ ਗਿਆ। ਇਹਦੇ ਵਿੱਚ ਬਾਰਾਂ ਸੌ ਰੁਪਈਆ ਪਰ ਇੱਕ ਵਿਦਿਆਰਥੀ ਦਾ ਜਿਹੜਾ ਜੀ ਉਹ ਹੈਗਾ ਮਹੀਨੇ ਦਾ, ਜਿਹਦੇ ਵਿੱਚੋਂ ਨੌਂ ਸੌ ਸੱਠ ਰੁਪਈਏ ਪੰਜਾਬ ਸਰਕਾਰ ਪੇ ਕਰੇਗੀ, ਦੋ ਸੌ ਚਾਲੀ ਰੁਪਈਏ ਮਹੀਨੇ ਦੇ ਉਹ ਵਿਦਿਆਰਥੀ ਜਿਹੜੇ ਨੇ ਉਹਦੇ ਮਾਪੇ ਪੇ ਕਰਨਗੇ। ਔਰ ਬੱਚੇ ਨੂੰ ਘਰੋਂ ਲੈ ਕੇ ਆਉਣਾ, ਸੁਰੱਖਿਅਤ ਛੱਡ ਕੇ ਆਉਣਾ, ਇਹ ਉਹਨਾਂ ਦੀ ਪ੍ਰੋਪਰ ਡਿਊਟੀ ਹੋਏਗੀ। ਅਸੀਂ ਅੱਜ ਉਹਦੀ ਝੰਡੀ ਦੇ ਕੇ ਸ਼ੁਰੂਆਤ ਕੀਤੀ ਹੈ ਔਰ ਅਸੀਂ ਇਹਨੂੰ ਅੱਗੇ ਹੋਰ ਵੀ ਵਧਾਵਾਂਗੇ ਤਾਂ ਕਿ ਬੱਚੇ ਬੱਚਿਆਂ ਦੀ ਸੇਫਟੀ ਰਹੇ ਔਰ ਮਾਂ-ਬਾਪ ਨੂੰ ਵੀ ਸੰਤੁਸ਼ਟੀ ਹੋਵੇ ਵੀ ਸਾਡਾ ਬੱਚਾ ਜਿਹੜਾ ਸੇਫ ਹੈ। ਔਰ ਸਰਕਾਰ ਦਾ ਇਹ ਬਹੁਤ ਵੱਡਾ ਉਪਰਾਲਾ, ਭਗਵੰਤ ਮਾਨ ਸਰਕਾਰ ਦਾ ਬਹੁਤ ਵੱਡਾ ਉਪਰਾਲਾ, ਇਹ ਕਾਬਲੇ ਤਾਰੀਫ ਹੈ ਜੀ। ਇਸ ਨੂੰ ਅੱਗੇ ਹੋਰ ਵਧਾਵਾਂਗੇ ਅਸੀਂ।
ਪੰਜਾਬ ਵਿਧਾਨ ਸਭਾ ਦਾ ਸੈਸ਼ਨ ਖਤਮ ਹੋਇਆ ਤੇ ਹੁਣ ਜੇ ਰਾਜ
ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਪੈਂਡਿੰਗ ਨੇ ਜੀ, ਅ, ਗਿੱਦੜਬਾਹਾ, ਡੇਰਾ ਬਾਬਾ ਨਾਨਕ ਅ, ਜਿਹੜਾ ਜੀ ਅ, ਇੱਕ ਹੁਸ਼ਿਆਰਪੁਰ ਦੇ ਵਿੱਚ ਹੈ ਔਰ ਇੱਕ ਜਿਹੜੀ ਹੈ ਜੀ ਬਰਨਾਲੇ ਦੇ ਵਿੱਚ ਹੈ, ਜਿੱਥੋਂ ਕਿ ਅ, ਅ, ਇਲੈਕਸ਼ਨ ਲੜ ਕੇ ਅ, ਮੈਂਬਰ ਪਾਰਲੀਮੈਂਟ ਬਣ ਗਏ ਨੇ ਜਿਹੜੇ ਪਹਿਲਾਂ ਐਮਐਲਏ ਸੀਗੇ, ਉੱਥੇ ਇਲੈਕਸ਼ਨ ਹੋ ਰਹੀ ਹੈ। ਔਰ ਅਸੀਂ ਜਿਵੇਂ ਜਲੰਧਰ ਦੇ ਵਿੱਚ ਬਾਈ ਇਲੈਕਸ਼ਨ ਵੱਡੇ ਫਰਕ ਨਾਲ ਜਿੱਤੀ ਹੈ, ਪ੍ਰਮਾਤਮਾ ਕਿਰਪਾ ਕਰੇ, ਕਿਉਂਕਿ ਭਗਵੰਤ ਮਾਨ ਸਾਹਿਬ ਦਾ ਕੰਮ ਬੋਲਦਾ ਜੀ ਤੇ ਕੰਮ ਜਿਹੜਾ ਕੀਤਾ ਹੋਇਆ ਉਹਦੇ ਬਿਹਾਫ ਤੇ ਅਸੀਂ ਜਾਵਾਂਗੇ ਔਰ ਲ- ਅ, ਬੇਨਤੀ ਕਰਾਂਗੇ ਸਾਰਿਆਂ ਨੂੰ। ਔਰ ਚਾਰ ਦੀਆਂ ਚਾਰੇ ਜਿਮਨੀ ਚੋਣਾਂ ਜਿਹੜੀਆਂ ਨੇ, ਉਪ ਚੋਣਾਂ ਨੇ ਪੰਜਾਬ ਦੇ ਵਿੱਚ ਐਮਐਲਏ ਦੀਆਂ, ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਜਿੱਤੂਗੀ ਜੀ।
ਇਕੱਲਿਆਂ ਲੜੋਗੇ, ਗੱਠਜੋੜ ਕਰੋਗੇ?
ਨਹੀਂ, ਇਕੱਲੇ ਲੜਾਂਗੇ ਜੀ, ਇਕੱਲੇ ਲੜਾਂਗੇ ਜੀ ਬਿਲਕੁਲ।
ਹਰਿਆਣੇ 'ਚ ਸਮਝੌਤਾ ਹੋ ਰਿਹਾ।
ਹਰਿਆਣੇ 'ਚ ਹਾਈ ਕਮਾਂਡ ਦਾ ਫੈਸਲਾ ਜੀ। ਹਾਈ ਕਮਾਂਡ ਜਿਹੜੀ ਹੈ ਗੱਲਬਾਤ ਕਰ ਰਹੀ ਹੈ ਕਾਂਗਰਸ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ, ਜੋ ਹਾਈ ਕਮਾਂਡ ਕਰੇਗੀ ਉਹ ਪ੍ਰਵਾਨ ਹੈ ਜੀ।
ਜੇ ਪੰਜਾਬ 'ਚ ਹੀ ਹੋ ਗਿਆ ਫਿਰ ਲੜੋਗੇ?
ਨਹੀਂ, ਪੰਜਾਬ ਦੇ ਵਿੱਚ ਇਹ ਹਾਈ ਕਮਾਂਡ ਤੇ ਡਿਪੈਂਡ ਹੈ ਜੀ, ਭਾਵੇਂ ਸਾਰੇ ਇੰਡੀਆ 'ਚ ਹੋ ਜਾਵੇ ਜੀ, ਇਹ ਤਾਂ ਹਾਈ ਕਮਾਂਡ ਤੇ ਡਿਪੈਂਡ ਆ। ਜੋ ਹਾਈ ਕਮਾਂਡ ਕਰੇਗੀ ਉਹ ਪ੍ਰਮਾਣਿਤ ਹੈ ਜੀ। ਹਾਈ ਕਮਾਂਡ ਸਰਵ ਉੱਚ ਹੈ ਸਾਡੀ ਜੀ, ਜੋ ਹਾਈ ਕਮਾਂਡ ਦਾ ਫੈਸਲਾ ਸਿਰ ਮੱਥੇ ਹੈ ਜੀ।
ਧੰਨਵਾਦ ਸਰ।
ਮਿਹਰਬਾਨੀ।
ਖੁਸ਼ੀ ਹੋਈ ਹੈ। ਪਹਿਲਾਂ ਆਉਣ ਜਾਣ 'ਚ ਬਹੁਤ ਮੁਸ਼ਕਿਲ ਆਉਂਦੀ ਸੀ, ਬਾਰਿਸ਼ ਵਿੱਚ ਕਈ ਵਾਰ ਸਾਈਕਲ ਪੈਂਚਰ ਹੋ ਜਾਂਦਾ ਸੀਗਾ, ਕੁਛ ਵੀ, ਪਰ ਹੁਣ ਬਹੁਤ ਆਸਾਨੀ ਨਾਲ ਸਕੂਲ ਆਇਆ ਜਾ ਸਕਦਾ। ਸਰ Thank you.
ਹੁਣ ਕੋਈ ਡਰ ਪਿਆ ਨਹੀਂ?
ਨਹੀਂ ਸਰ। ਸਰ।
ਅੱਜ ਤੁਹਾਨੂੰ ਵੈਨ ਦੀ ਝਾਟੀ ਮਿਲਿਆ ਕਰੂਗੀ ਹੁਣ।
ਸਰ, ਸਾਨੂੰ ਬਹੁਤ ਖੁਸ਼ ਲੱਗਿਆ। ਅਸੀਂ ਹੈ ਨਾ ਪਿੰਡੋਂ ਆਉਂਦੇ ਸੀਗੇ ਸਾਈਕਲਾਂ 'ਤੇ, ਕਈ ਵਾਰ ਹੈ ਨਾ ਮਜਬੂਰੀ ਹੋ ਜਾਂਦੀ ਸੀ, ਘਰ 'ਚ ਕੋਈ ਛੱਡਣ ਵਾਲਾ ਵੀ ਨਹੀਂ ਹੁੰਦਾ ਸੀ। ਫਿਰ ਸਾਨੂੰ ਸਾਈਕਲ ਦਿੱਤੇ, ਸਾਈਕਲ 'ਤੇ ਜਾਣ ਨੂੰ ਭੇਜ ਦਿੰਦੇ ਸੀਗੇ। ਕਈ ਵਾਰ ਤੁਹਾਨੂੰ ਪਤਾ ਹੁਣ ਮਾਹੌਲ ਕ ਬਹੁਤ ਖਰਾਬ ਹੈਗਾ, ਅੱਜ ਕੱਲ੍ਹ ਮੁੰਡੇ ਨੇਗੇ ਕੁੜੀਆਂ ਨੂੰ ਬਹੁਤ ਹੈ ਨਾ ਤੰਗ ਕਰਦੇ ਨੇਗੇ ਰਸਤੇ ਵਿੱਚ, ਅਤੇ ਉਸ ਕਰਕੇ ਹੁਣ ਵੈਨ ਦੇ ਵਿੱਚ ਬਹੁਤ ਫਾਇਦਾ ਹੋਇਆ।
ਸਰ, ਵੈਨ ਦੇ ਵਿੱਚ ਆਉਣਾ ਬਹੁਤ ਸਾਡੇ ਲਈ ਮਾਫਕ ਹੈ ਵੀ ਜ ਹੁਣ ਜਿਵੇਂ ਆਪਾਂ ਆਉਂਦੇ ਸੀਗੇ ਅਤੇ ਸਾਨੂੰ ਘਰ ਦੇ ਛੱਡ ਕੇ ਜਾਂਦੇ ਸੀ, ਔਖਾ ਹੁੰਦਾ ਸੀ, ਕਈ ਵਾਰ ਲੇਟ ਵੀ ਹੋ ਜਾਂਦੇ ਸੀ, ਜਲਦੀ ਹੋ ਜਾਂਦੇ ਸੀ, ਜਲਦੀ ਆ ਜਾਂਦੇ ਸੀ। ਇਸ ਲਈ ਹੁਣ ਵੈਨ ਆਉਂਦੀ ਹੈ, ਸਾਡੇ ਘਰ ਤੋਂ ਚੱਕ ਕੇ ਲੈ ਕੇ ਜਾਂਦੀ ਹੈ ਸਾਨੂੰ, ਸਾਡੇ ਘਰ ਤੱਕ ਛੱਡ ਕੇ ਜਾਂਦੀ ਹੈ। ਐਂਡ ਉੱਤੋਂ ਦੀ ਫਿਰ ਬੋਇਜ਼ ਵੀ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਦਾ ਮਾਹੌਲ ਵਧੀਆ ਨਹੀਂ ਹੈਗਾ। ਇਸ ਲਈ ਸਾਨੂੰ ਵੈਨ ਦੀ ਬਹੁਤ ਵਧੀਆ ਸੁਵਿਧਾ ਮਿਲੀ।
ਆਉਂਦੇ ਸੀ ਤੁਸੀਂ ਪਹਿਲਾਂ ਕਿਸ ਤਰ੍ਹਾਂ ਆਉਂਦੇ ਸੀ ਸਕੂਲ, ਅੱਜ?
ਹਾਂਜੀ। ਪਹਿਲਾਂ ਮੈਂ ਸਾਈਕਲ 'ਤੇ ਆਉਂਦੀ ਸੀਗੀ ਮੈਸ ਪਿੰਡ ਤੋਂ, ਅਤੇ ਹੁਣ ਬੱਸ ਮਿਲ ਗਈ ਹੈ।
ਹਾਂ ਹੂੰ
ਬਹੁਤ ਮਤਲਬ ਖੁਸ਼ੀ ਹੋ ਰਹੀ ਹੈ ਕਿ ਹੁਣ ਬੱਸ 'ਚ ਆਇਆ ਕਰਾਂਗੇ।
ਹਾਂ
ਬਸ ਬਹੁਤ ਖੁਸ਼ੀ ਹੋ ਰਹੀ ਹੈ, ਸਰਕਾਰ ਨੇ ਸਾਨੂੰ ਇਹ ਬੱਸ ਦਿੱਤੀ ਹੈ ਜੋ ਵੀ, ਬਹੁਤ ਖੁਸ਼ੀ ਹੋ ਰਹੀ ਹੈ ਵੀ ਸ ਹਾਂਜੀ, ਵੀ ਜਿਹੜੀ ਸਾਨੂੰ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਸੀ ਰਸਤੇ 'ਚ, ਕਈ ਵਾਰ ਸਾਈਕਲ ਪੈਂਚਰ ਕੁਛ ਹੋ ਜਾਂਦਾ ਸੀ, ਤਾਂ ਉਸ ਕਰਕੇ ਸਾਨੂੰ ਬੱਸ ਦਾ ਥੋੜ੍ਹਾ ਪ੍ਰੋਫਿਟ ਹੋ ਰਿਹਾ।
ਹਾਂ ਬਹੁਤ ਖੁਸ਼ ਹੂੰ ਬਹੁਤ ਖੁਸ਼ੀ ਆ।
ਹਾਂਜੀ।